ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। ਤੇ ਟਰੰਪ ਸਾਹਿਬ ਨੇ ਜੋ ਵਾਅਦੇ ਮੁਤਾਬਕ ਕਾਰਵਾਈ ਕਰਨੀ ਸ਼ੁਰੂ ਕਰਤੀ ਹੈ, ਤੇ ਪਹਿਲਾਂ ਉਹਦਾ ਇਹੀ ਜਿਹੜਾ ਹੈਗਾ ਨਾਅਰਾ ਸੀਗਾ, ਕਲੇਮ ਸੀਗਾ ਵੀ ਮੈਂ ਮਾਸ ਡਿਪੋਰਟੇਸ਼ਨ ਕਰੂੰਗਾ ਜਦੋਂ ਮੈਂ ਐਜ਼ ਏ ਪ੍ਰੈਜ਼ੀਡੈਂਟ ਇਲੈਕਟ ਹੋ ਗਿਆ।
18 million people, in my opinion, in our country that shouldn't be here. And they do come from prisons and mental institutions, and they are terrorists. And we're going to be paying a price, and it'll be the largest deportation in the history of our country. And we have no choice. And it's not a nice thing to say, and I hate to say it. And those clowns in the media will say, "Oh, he's so mean." He said, no, no, they're killing our people. They're killing our country. They're killing our people. We have no choice. We're going to win the election. We're going to win it big. We're going to win it bigger than ever before. We're going to do things that nobody believed. It's going to be more important even than 2016. We are going to make America great again. Thank you. Thank you very much, everybody. Thank you.
ਤਾਂ ਉਹੀ ਗੱਲ ਹੋ ਗਈ। ਹੁਣ ਟਰੰਪ ਦਾ ਸਾਰਾ ਫੋਕਸ ਡਿਪੋਰਟੇਸ਼ਨ ਤੇ ਹੀ ਹੈ। ਤੇ ਜਿਹੜੇ ਪਹਿਲਾਂ ਸੀਗੇ ਪ੍ਰੈਜ਼ੀਡੈਂਟ ਬਾਈਡਨ, ਉਹਨਾਂ ਨੇ 13 ਲੱਖ ਬੰਦੇ ਨੂੰ ਇੱਕ ਪਾਥਵੇ ਦਿੱਤਾ ਸੀਗਾ ਵੀ ਇਸ ਪਾਥਵੇ ਰਾਹੀਂ ਤੁਸੀਂ ਅਮਰੀਕਾ 'ਚ ਐਂਟਰ ਕਰਦੇ ਆ ਤਾਂ ਤੁਸੀਂ ਲੀਗਲ ਹੈਗੇ ਆ। ਤੇ ਉਹ ਜਿਹੜਾ 13 ਲੱਖ ਬੰਦੇ ਤੇ ਵੀ ਤਲਵਾਰ ਲਟਕਣ ਲੱਗ ਗਈ, ਕਿਉਂਕਿ ਉਹ ਜਿਹੜੀ ਹੈਗੀ ਆ ਉਹ ਪਾਥਵੇ ਵੀ ਸਵਾਲਾਂ ਦੇ ਘੇਰੇ 'ਚ ਆ। ਉਹ ਉਸ ਪਾਥਵੇ ਨੂੰ ਵੀ ਜਿਹੜੀ ਐਡਮਿਨਿਸਟ੍ਰੇਸ਼ਨ ਆ ਉਹਨੂੰ ਐਕਸੈਪਟ ਨਹੀਂ ਕਰ ਰਹੀ, ਉਹਨਾਂ ਨੂੰ ਵੀ ਕਹਿ ਰਹੇ ਆ ਵੀ ਡਿਪੋਰਟ ਕੀਤਾ ਜਾਊਗਾ। ਉਹ ਪਾਥਵੇ ਰਾਹੀਂ ਜਿਹੜੇ ਬੰਦਿਆਂ ਨੇ ਅਸਾਈਲਮ ਅਪਲਾਈ ਨਹੀਂ ਕੀਤੀ ਜਾਂ ਜੋ ਵੀ ਅੱਗੇ ਪ੍ਰੋਸੈਸ ਸੀਗਾ ਉਹਦਾ ਨਹੀਂ ਅਪਲਾਈ ਕੀਤਾ ਗਾ, ਤਾਂ ਉਹ ਬੰਦੇ ਵੀ ਡਿਪੋਰਟ ਕੀਤੇ ਜਾਣਗੇ। ਤੇ ਤੁਹਾਨੂੰ ਟਰੰਪ ਬਾਰੇ ਤਾਂ ਤੁਹਾਨੂੰ ਪਤਾ ਹੀ ਆ, ਕਿਉਂਕਿ ਜਦੋਂ ਪਹਿਲਾਂ ਐਜ਼ ਏ ਪ੍ਰੈਜ਼ੀਡੈਂਟ ਕੰਮ ਕੀਤਾ ਟਰੰਪ ਨੇ ਤਾਂ ਕਿੱਡੀ ਵੱਡੀ ਵਾਲ ਆ ਜਿਹੜਾ ਮੈਕਸੀਕਨ ਬਾਰਡਰ ਤੇ ਟਰੰਪ ਨੇ ਜਿਹੜੀ ਹੈਗੀ ਆ ਉਹ ਕੰਸਟਰਕਟ ਕਰਾਈ ਸੀਗੀ, ਤੇ ਉਹ ਲੋਹੇ ਦੀ ਵਾਲ ਆ, ਬਹੁਤ ਪੈਸਾ ਇਨਵੈਸਟ ਕੀਤਾ ਸੀ ਸਿਰਫ ਇਸੇ ਕਰਕੇ, ਕਿਉਂਕਿ ਉਦੋਂ ਵੀ ਜਿਹੜਾ ਟਰੰਪ ਦਾ ਫੋਕਸ ਸੀਗਾ ਵੀ ਜਿਹੜੀ ਇਲੀਗਲ ਆ ਮਾਈਗ੍ਰੇਸ਼ਨ ਆ ਉਹ ਸਾਡੀ country ਵਿੱਚ ਨਾ ਹੋਵੇ। ਤੇ ਹੁਣ ਵੀ ਸਾਰਾ ਫੋਕਸ ਟਰੰਪ ਦਾ ਜਿਵੇਂ ਮੈਂ ਜਿਹੜੀ ਡਿਪੋਰਟੇਸ਼ਨ ਕਰੂੰਗਾ ਮਾਸ ਲੈਵਲ ਤੇ, ਤੇ ਇਸੇ ਗੱਲ ਤੇ ਹੀ ਉਹਨੂੰ VOTING ਹੋਈ ਆ, ਉਹ ਇਲੈਕਟ ਹੋਇਆ, ਤੇ ਇਸੇ ਚੀਜ਼ ਤੇ ਹੀ ਉਹਦੀ ਪਲੈਨਿੰਗ ਚੱਲ ਰਹੀ ਹੈ। ਤੇ ਹੁਣੇ ਜੇ ਉਹਨੇ ਜਿਹੜਾ ਹੈਗਾ ਆਪਦੇ ਸੋਸ਼ਲ ਮੀਡੀਆ ਤੋਂ ਟਰੰਪ ਨੇ ਇਹ ਜਿਹੜਾ ਹੈਗਾ ਪੋਸਟ ਪਾਈ ਹੈ ਕਿ ਜਿਹੜਾ ਟੌਮ ਹੋਮੈਨ ਹੈ, ਸ਼ਾਇਦ ਯੈਸ ਟੌਮ ਹੋਮੈਨ ਆ ਜਿਹੜੇ, ਉਹਨਾਂ ਨੂੰ ਇਹਨਾਂ ਨੇ ਇਲੈਕਟ ਕਰ ਲਿਆ ਵੀ ਜਿਹੜਾ USA state borders ਆ ਜਿਹੜੇ ਉਹ ਉਹਨਾਂ ਦਾ ਕੰਮ ਟੌਮ ਹੋਮੈਨ ਦੇਖਣਗੇ, ਕਿਉਂਕਿ ਉਹ ਪਹਿਲਾਂ ਵੀ ਟਰੰਪ ਦੀ ਸਰਕਾਰ ਦੇ ਵਿੱਚ ਕੰਮ ਕਰ ਚੁੱਕਿਆ। ਇਮੀਗ੍ਰੇਸ਼ਨ ਐਂਡ ਐਨਫੋਰਸਮੈਂਟ ਡਿਪਾਰਟਮੈਂਟ ਦੇ ਵਿੱਚ ਪਹਿਲਾਂ ਡਾਇਰੈਕਟਰ ਸੀਗੇ ਉਹ, ਤੇ ਹੁਣ ਉਹਨਾਂ ਨੂੰ ਇਹਨਾਂ ਨੇ ਡਿਪਿਊਟ ਕੀਤਾ ਵੀ ਜਿਹੜੇ ਵੀ US state ਦੇ ਜਿਹੜੇ ਬਾਰਡਰ ਹੈਗੇ ਆ, ਉਹ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹ ਟੌਮ ਹੋਮੈਨ ਜਿਹੜਾ ਆਫੀਸਰ ਕਰੂਗਾ, ਕਿਉਂਕਿ ਟਰੰਪ ਕਲੇਮ ਕਰਦਾ ਮੈਨੂੰ ਇਸ ਬੰਦੇ 'ਤੇ ਭਰੋਸਾ ਹੈ, ਐਫੀਸ਼ੀਐਂਟ ਹੈ, ਵੀ ਇਹਦੇ ਵਰਗਾ ਕੋਈ ਬੰਦਾ ਹੈ ਨਹੀਂਗਾ। ਤੇ ਦੂਜੇ ਪਾਸੇ ਜਿਹੜੇ ਪ੍ਰੈਜ਼ੀਡੈਂਟਸ਼ਿਪ ਦੀ ਦੌੜ ਦੇ ਵਿੱਚ ਸੀਗੇ, ਇਸੇ ਰਿਪਬਲਿਕਨ ਪਾਰਟੀ ਦਾ ਹੀ ਹੈਗਾ ਵਿਵੇਕ ਰਾਮਾਸਵਾਮੀ, ਯੈਸ, ਤੇ ਉਹਨੇ ਵੀ ਇਹੀ ਜਿਹੜਾ ਹੈਗਾ ਮੁੱਦਾ ਚੁੱਕਿਆ ਸੀਗਾ ਵੀ ਅਸੀਂ ਜਿਹੜੀ ਮਾਸ ਡਿਪੋਰਟੇਸ਼ਨ ਕਰਾਂਗੇ,
Your first act of entering this country cannot break the law. And that is why if we've had the largest influx of illegal aliens into this country in American history, we will have the largest mass deportation in American history. That is not racist. It means the people we elect to run the government ought to be the ones who actually run the government, not the shadow government of the deep state and three-letter agencies that's running the show today. So you want to talk about mass deportations? Yeah, we'll talk about the millions of illegals out of this country.
ਕਿਉਂਕਿ ਅਮਰੀਕਾ ਦੇ ਵਿੱਚ ਇਸ ਟਾਈਮ ਇਲੀਗਲ ਮਾਈਗ੍ਰੇਸ਼ਨ ਬਹੁਤ ਵੱਡੇ ਲੈਵਲ 'ਤੇ ਹੋ ਚੁੱਕੀ ਹੈ। ਤੇ ਹੁਣ ਸਾਰਾ ਫੋਕਸ ਲੋਕਾਂ ਦਾ ਵੀ ਜਿਹੜੀ ਇਹੀ ਡਿਮਾਂਡ ਹੈ ਕਿ ਜਿਹੜੀ ਡਿਪੋਰਟੇਸ਼ਨ ਕੀਤੀ ਜਾਵੇ। ਤੇ ਪਹਿਲਾਂ ਵਾਲੀ ਸਰਕਾਰ ਵੀ ਕਰ ਰਹੀ ਸੀਗੀ, ਪਹਿਲਾਂ ਵਾਲੇ ਪ੍ਰੈਜ਼ੀਡੈਂਟ ਸਾਹਿਬ ਵੀ ਕਰ ਰਹੇ ਸੀ, ਪਰ ਉਸ ਲੈਵਲ 'ਤੇ ਨਹੀਂ ਸੀਗੀ, ਕਿਉਂਕਿ ਉਹ ਥੋੜ੍ਹਾ ਜਿਹਾ ਸਿੰਪੈਥੀ ਦਿੰਦੇ ਸੀਗੇ ਬੰਦਿਆਂ ਨੂੰ ਜਿਹੜੇ ਐਂਟਰ ਕਰਦੇ ਸੀਗੇ USA ਦੇ ਵਿੱਚ। ਤੇ ਹੁਣ ਇਹ ਕਹਿੰਦੇ ਵੀ ਅਸੀਂ ਕੋਈ ਲਿਹਾਜ਼ ਨਹੀਂ ਕਰਾਂਗੇ, ਸਾਡਾ ਜਿਹੜਾ ਪਹਿਲਾ ਕੰਮ ਆ, ਫੋਕਸ ਇਹੀ ਆ ਵੀ ਜਿਹੜੇ ਗੈਰ ਕਾਨੂੰਨੀ ਬੰਦੇ ਆ ਉਹਨਾਂ ਨੂੰ ਤਾਂ ਟੈਰਰਿਸਟ ਹੀ ਦੱਸਦੇ ਆ ਇਹ, ਵੀ ਉਹ ਅਸੀਂ ਬਾਹਰ ਕੱਢ ਦਾਂਗੇ, ਇੱਥੇ ਰਹਿਣ ਨਹੀਂ ਦੇਣਗੇ। ਤੇ ਉਹਦੇ ਨਾਲ ਥੋੜ੍ਹੀਆਂ ਲੋਕਾਂ ਦੀਆਂ ਜਿਹੜੀਆਂ ਹੈਗੀਆਂ ਭਾਵਨਾਵਾਂ ਵੀ ਇਸੇ ਕਰਕੇ ਜੁੜੀਆਂ ਹੋਈਆਂ ਸੀ ਟਰੰਪ ਨਾਲ, ਤੇ ਵੋਟਾਂ ਵੀ ਇਸੇ ਕਰਕੇ ਪੈ ਗਈਆਂ, ਕਿਉਂਕਿ ਲੋਕ ਸਾਰੇ ਹੀ ਤੰਗ ਆ ਚੁੱਕੇ ਆ ਇਸ ਚੀਜ਼ ਤੋਂ, ਕਿਉਂਕਿ ਜਿਹੜਾ ਵੀ ਸਿਸਟਮ ਹੈਗਾ ਸਰਕਾਰ ਦਾ ਉਹ ਕੋਲੈਪਸ ਹੋ ਰਿਹਾ ਸੀਗਾ। ਤੇ ਸਾਰੀਆਂ ਗੱਲਾਂ ਆਪਾਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ 'ਚ ਡਿਸਕਸ ਕਰ ਚੁੱਕੇ ਹਾਂ, ਕਿਉਂਕਿ ਹਾਲਾਤ ਬਾਹਲੇ ਵਧੀਆ ਨਹੀਂ ਸੀਗੇ। ਤੇ ਹੁਣ ਨਾਲ ਦੀ ਨਾਲ ਜਿਹੜਾ ਹੈਗਾ ਜਿਵੇਂ ਹੀ ਜੋ ਪ੍ਰੈਜ਼ੀਡੈਂਟ ਇਲੈਕਟ ਹੋਇਆ ਟਰੰਪ, ਤਾਂ ਕਨੇਡਾ ਨੇ ਵੀ ਸਖਤੀ ਕਰਤੀ ਆਪਦੇ ਬਾਰਡਰਾਂ 'ਤੇ, ਕਿਉਂਕਿ ਹੁਣ ਜੇ ਕਨੇਡਾ ਵਾਲੇ ਪਾਸਿਓਂ ਅਮਰੀਕਾ ਵਾਲੇ ਪਾਸੇ ਬੰਦਾ ਐਂਟਰ ਕਰਕੇ ਜਾਂਦਾ ਤਾਂ ਨੈਚੁਰਲੀ ਉਹਦਾ ਜਿਹੜਾ ਬਲੇਮ ਹੈ ਕਨੇਡਾ ਗੌਰਮੈਂਟ 'ਤੇ ਆਊਗਾ। ਇਸ ਕਰਕੇ ਕਨੇਡਾ ਨਹੀਂ ਚਾਹੁੰਦਾ ਕਿ ਜਿਹੜਾ ਹੈਗਾ ਸਾਡਾ ਰਿਲੇਸ਼ਨ ਅਮਰੀਕਾ ਨਾਲ ਖਰਾਬ ਹੋਵੇ। ਇਸ ਕਰਕੇ ਉਹਨਾਂ ਨੇ ਵੀ ਜਿਹੜੇ ਵੀ ਉਹਨਾਂ ਦੇ ਆਫਿਸਰ ਇੰਚਾਰਜ ਹੈਗੇ ਆ, ਬਾਰਡਰ ਨੂੰ ਦੇਖਦੇ ਆ, ਉਹਨਾਂ ਨੂੰ ਹਦਾਇਤ ਕਰਤੀ ਆ ਵੀ ਹੁਣ ਚੌਕਸੀ ਰੱਖੋ ਇਸ ਚੀਜ਼ 'ਤੇ, ਜਿਹੜੀ ਕਨੇਡਾ ਵਾਲੇ ਪਾਸਿਓਂ ਜਿਹੜੀ ਮਾਈਗ੍ਰੇਸ਼ਨ, ਇਲੀਗਲ ਮਾਈਗ੍ਰੇਸ਼ਨ ਨਾ ਹੋਵੇ ਅਮਰੀਕਾ ਵਾਲੇ ਪਾਸੇ। ਤੇ ਹੁਣ ਦੇਖੋ ਅੱਗੇ ਕੀ ਬਣਦਾ, ਪਰ ਸਭ ਨਾਲੋਂ ਵੱਡਾ ਜਿਹੜਾ ਟਰੰਪ ਗੌਰਮੈਂਟ ਦਾ ਕੰਮ ਇਹੀ ਆ ਕਿ ਪਹਿਲਾਂ ਡਿਪੋਰਟੇਸ਼ਨ ਸ਼ੁਰੂ ਹੋਊਗੀ, ਉਦੋਂ ਬਾਕੀ ਕੰਮ ਬਾਅਦ 'ਚ ਹੀ ਹੋਣਗੇ। ਇਸ ਕਰਕੇ ਫਿਰ ਉਹੀ ਗੱਲ ਤੇ ਵਾਰ-ਵਾਰ ਆਪਾਂ ਸੇਮ ਇਹੀ ਗੱਲ ਕਹਿੰਦੇ ਆ ਕਿ ਹੁਣ ਪੰਗਾ ਨਾ ਲਓ, ਹਜੇ ਦੇਖੋ ਟਰੰਪ ਸਰਕਾਰ ਕਰਦੀ ਕੀ ਆ। ਸਤਿ ਸ਼੍ਰੀ ਅਕਾਲ।